ਨਮਸਕਾਰ, ਆਦਾਬ, ਜੈ ਭੀਮ, ਜੈ ਭਾਰਤ। ਸਾਥੀਓ, ਇਸ ਵੇਲੇ ਮੈਂ Narot Jaimal Singh ਹਲਕਾ ਭੋਏ ਦਾ ਇੱਕ ਮੇਨ ਟਾਊਨ ਹੈਗਾ। ਇੱਥੇ ਨਗਰ ਪੰਚਾਇਤ ਜਿਹੜੀ ਉਹ ਕੰਮ ਕਰ ਰਹੀ ਹੈ ਇਸ ਵੇਲੇ। ਔਰ ਇਹ ਤੁਸੀਂ ਦੇਖ ਸਕਦੇ, ਇਹ ਬੱਸ ਸਟੈਂਡ Narot Jaimal Singh ਹੈਗਾ। ਇਸ ਤੇ ਤੁਸੀਂ ਹਾਲਾਤ ਜਿਹੜੇ ਦੇਖ ਸਕਦੇ ਹੋ, ਇਹਦੇ ਛੱਤ ਦੇ ਉੱਤੇ ਦੇਖ ਸਕਦੇ ਹੋ ਤੁਸੀਂ ਛੱਤ ਦੇ ਹਾਲਾਤ ਜਿਹੜੇ ਕਿਸ ਤਰ੍ਹਾਂ ਵੱਡੇ ਵੱਡੇ ਜਿਹੜੇ ਉਹ ਘਾਹ ਦੇ ਉੱਗੇ ਹੋਏ ਨੇ ਇਹਦੇ ਉੱਤੇ। ਔਰ ਹੋਰ ਵੀ ਤੁਹਾਨੂੰ ਹਾਲਾਤ ਜਿਹੜੇ ਇਹਨਾਂ ਦੇ ਦਿਖਾਉਂਦੇ ਆ। ਇਹ ਇੱਥੇ ਗੱਡੀਆਂ ਲੱਗੀਆਂ ਹੋਈਆਂ ਨੇ। ਗੰਦਗੀ ਤੁਸੀਂ ਦੇਖ ਸਕਦੇ ਹੋ ਇੱਥੇ। ਇਹ ਦੇਖ ਸਕਦੇ ਹੋ ਪਿਛਲੇ ਪਾਸੇ ਦਾ ਇਹਦੇ ਹਾਲਾਤ ਦੇਖ ਸਕਦੇ ਹੋ ਤੁਸੀਂ। ਇਹ ਪੂਰੀ ਜਿਹੜੀ ਹੈ ਗੰਦਗੀ ਪਿੱਛੇ ਜਿਹੜੀ ਹੈ ਬੁਰੀ ਤਰ੍ਹਾਂ ਜਿਹੜੀ ਫੈਲੀ ਹੋਈ ਹੈ। ਇਹ ਪਿਛਲੇ ਦੇ ਹਾਲਾਤ ਦੇ ਉੱਤੇ ਬੈਕ ਸਾਈਡ ਤੇ ਦੇਖ ਸਕਦੇ ਹੋ ਤੁਸੀਂ। ਇਹ ਬੱਸ ਸਟੈਂਡ ਦਾ ਬੈਕ ਸਾਈਡ ਹੈਗਾ। ਉੱਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਪੌਦੇ ਜਿਹੜੇ ਛੱਤ ਦੇ ਜਿਹੜੇ ਉੱਗੇ ਹੋਏ ਨੇ। ਹੋਰ ਅੰਦਰ ਦੇ ਹਾਲਾਤ ਦਿਖਾਉਂਦੇ ਆ ਤੁਹਾਨੂੰ। ਇਹ ਟਾਇਲਟ ਹੈਗਾ। ਇਹ ਦੇਖ ਸਕਦੇ ਹੋ ਤੁਸੀਂ, ਭਾਰਤ ਦਾ ਸਵੱਛ ਅਭਿਆਨ ਪਬਲਿਕ ਪਖਾਨਾ ਵੱਲੋਂ BDPO Narot Jaimal Singh, ਕੇਵਲ ਪੁਰਸ਼ਾਂ ਲਈ, ਤਾਲਾ ਲੱਗਿਆ ਹੋਇਆ। ਦੇਖ ਸਕਦੇ ਹੋ ਤੁਸੀਂ, ਤਾਲਾ ਲੱਗਿਆ ਹੋਇਆ ਟਾਇਲਟ ਹੈਗਾ। ਕਾਰਾਂ, ਜਿੱਥੇ ਪੈਸੇਂਜਰ ਨੇ ਬੈਠਣਾ ਹੁੰਦਾ, ਉੱਥੇ ਕਾਰਾਂ ਲੱਗੀਆਂ ਹੋਈਆਂ ਨੇ। ਇਹ ਕਾਊਂਟਰ ਹੈਗਾ, ਇਹ ਦੇਖ ਸਕਦੇ ਹੋ ਤੁਸੀਂ। ਇਹ ਪਖਾਨਾ ਹੈਗਾ। ਇੱਕ ਨਜ਼ਰ ਇਹ ਦੇਖ ਲਓ ਤੁਸੀਂ, ਇੱਕ ਕਦਮ ਸਵੱਛਤਾ ਵੱਲ, ਟਾਇਲਟ ਨੂੰ ਸਾਫ਼ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਨਗਰ ਪੰਚਾਇਤ Narot Jaimal Singh, ਸਵੱਛ ਭਾਰਤ ਮਿਸ਼ਨ 2023। ਦੇਖ ਸਕਦੇ ਹੋ ਜੀ, ਸਵੱਛਤਾ ਜਿਹੜੀ ਆ, ਮੂੰਹ ਬੋਲਦੀ ਸਵੱਛਤਾ ਜਿਹੜੀ ਆ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਰਹੇ ਹਾਂ। ਕੇਵਲ ਔਰਤਾਂ ਲਈ ਇਹ ਟਾਇਲਟ ਹੈਗਾ। ਇੱਥੇ ਵੀ ਜਿਹੜਾ ਆ ਤਾਲਾ ਲੱਗਾ ਹੋਇਆ। ਇਹ ਪੈਸੇਂਜਰ ਵਾਸਤੇ ਜਿਹੜੀ ਹੈ ਬੈਠਣ ਲਈ ਜਗ੍ਹਾ ਬਣਾਈ ਹੈ। ਥੱਲੇ ਤੁਸੀਂ ਸਫਾਈ ਦੇ ਜਿਹੜੇ ਆ ਹਾਲਾਤ ਜਿਹੜੇ ਦੇਖ ਸਕਦੇ ਹੋ।
ਇੱਥੇ ਦੇਖੋ ਤੁਸੀਂ, ਉਹ ਜਿਹੜੇ ਆ ਜਿਹਨੂੰ ਤਮੂੜੀਆਂ ਕਹਿੰਦੇ ਆ, ਇਹ ਲੱਗੀਆਂ ਹੋਈਆਂ ਇੱਥੇ। ਇਹ ਵੀ ਬੋਰਡ ਦੇ ਉੱਤੇ ਦੇਖ ਸਕਦੇ ਹੋ ਤੁਸੀਂ। ਇੱਧਰ ਦੇ ਹਾਲਾਤ। ਇਹ ਦਫ਼ਤਰ ਹੈ ਜੀ, ਆਹ ਦਫ਼ਤਰ ਦੇਖ ਸਕਦੇ ਹੋ ਤੁਸੀਂ। ਦਫ਼ਤਰ ਨੂੰ ਵੀ ਜਿਹੜਾ ਤਾਲਾ ਲੱਗਿਆ ਹੋਇਆ। ਦਫ਼ਤਰ ਹੈਗਾ ਦਫ਼ਤਰ, ਇਹ ਦਫ਼ਤਰ ਹੈਗਾ। ਉਹ ਉਤਲੇ ਦੇਖੋ, ਇੱਥੇ ਸ਼ੀਸ਼ੇ ਲੱਗੇ ਹੋਏ ਸੀ, ਸ਼ੀਸ਼ੇ ਟੁੱਟ ਚੁੱਕੇ ਆ। ਪੱਖੇ ਜਿਹੜੇ ਆ ਇਹ ਆਫਲਾਈਨ ਹੈਗੇ ਆ। ਉੱਪਰ ਲਾਈਟਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲਟਕੀਆਂ ਹੋਈਆਂ ਨੇ। ਲਾਈਟਾਂ ਦੇ ਹਾਲਾਤ ਦੇਖ ਸਕਦੇ ਹੋ ਤੁਸੀਂ। ਆਹ ਪੱਖੇ ਦੇਖੋ, ਪਰ ਇਹਨਾਂ ਦੇ ਦੇਖੋ ਕਿੱਧਰ ਜਾ ਰਹੇ ਨੇ, ਦੇਖ ਸਕਦੇ ਹੋ। ਇਹ ਹਾਲਾਤ ਹੈ ਜੀ ਬੱਸ ਸਟੈਂਡ Narot Jaimal Singh. ਇਹ ਬੱਸ ਆਈ ਹੈ ਇੱਥੇ, ਇਹਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਤੁਸੀਂ ਕੱਟਦੇ ਹੋ ਇੱਥੇ ਪਰਚੀ? ਇਹ ਬੱਸ ਦੀ ਕਿੰਨੀ ਪਰਚੀ ਲੈਂਦੇ?
20 ਰੁਪਏ।
20 ਰੁਪਏ ਇੱਕ ਫੇਰੇ ਦੇ 20 ਰੁਪਏ।
ਇੱਕ ਫੇਰੇ ਦੇ।
ਕਾਰ ਦੀ?
ਕਾਰ ਦੀ 20 ਰੁਪਏ।
ਕਾਰ ਦੀ 20 ਰੁਪਏ। ਅੱਛਾ, ਇਹ 20 ਰੁਪਏ ਜਿਹੜੇ ਪੈਸਾ ਲੈਂਦੇ ਤੇ ਕਾਹਦੇ ਵਾਸਤੇ ਲੈਂਦੇ?
ਉਹ ਸਰ ਠੇਕਾ ਭਰੇ ਦਾ ਨਾ ਇਹਦਾ।
ਠੇਕਾ ਭਰੇ ਦਾ।
ਹਾਂਜੀ।
ਤੇ ਇੱਥੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਹੈਗੇ ਆ?
ਸਰ, ਫਿਰ ਹੁਣ ਇਹ ਸਰਕਾਰ ਨੇ ਕਰਨਾ ਨਾ।
ਹਾਂਜੀ।
ਇਹ ਸਰਕਾਰੀ ਕੰਮ ਹੈ, ਇਹਨਾਂ ਨੇ।
ਨਹੀਂ, ਤੁਸੀਂ ਠੇਕੇਦਾਰ ਨੇ ਕਿਹਾ ਵੀ ਇੱਥੇ ਦੇਖੋ, ਇਹਦੀ ਕੋਈ ਮੇਨਟੇਨੈਂਸ ਕਰੋ?
ਹਾਂਜੀ, ਹਾਂਜੀ।
ਕਿਹਾ ਤੁਸੀਂ?
ਹਾਂਜੀ।
ਤੇ ਉਹ ਕੀ ਕਹਿੰਦੇ ਹੋ?
ਉਹ ਕਹਿੰਦੇ ਸਰ ਕਰਦੇ ਆ ਪ੍ਰੋਗਰੈਸ।
ਕਿਹਨੂੰ ਕਿਹਾ?
ਉਹ ਜਿੱਥੇ BDO block 'ਚ।
BDO block.
ਹਾਂਜੀ।
ਤੇ ਹੁਣ BDO ਸਾਹਿਬ ਨਾਲ ਅਸੀਂ ਮਿਲ ਸਕਦੇ ਹਾਂ?
ਸਰ।
ਚਲੋ, ਹੁਣ ਇਸ ਤੋਂ ਬਾਅਦ BDO ਸਾਹਿਬ ਨਾਲ ਅਸੀਂ ਗੱਲ ਕਰਾਂਗੇ।
ਪਾਪਾ ਆ ਗਏ, ਉਹਨਾਂ ਨਾਲ ਗੱਲ ਕਰ ਲਓ।
ਹਾਂਜੀ।
ਪਾਪਾ ਆ ਗਏ, ਉਹਨਾਂ ਨੂੰ ਪੁੱਛ ਲਓ।
ਠੀਕ ਹੈ।
ਹਾਂਜੀ।
ਠੀਕ, ਠੀਕ ਹੈ। ਇਹ ਇੱਥੋਂ ਦੇ ਠੇਕੇਦਾਰ ਸਾਹਿਬ ਹੈਗੇ ਆ। ਹੋਰ ਜੀ ਮਹਾਰਾਜ, ਠੀਕ ਠਾਕ ਹੋ? ਅੱਛਾ, ਹੋਰ ਸੁਣਾਓ, ਠੀਕ ਹੋ?
ਬਹੁਤ ਵਧੀਆ ਮੇਰਾ।
ਅੱਛਾ, ਇਹ ਤੇ ਨਰੋਟ ਦਾ ਇਹ ਮਤਲਬ ਮੂੰਹ ਹੈਗਾ, ਸਿਰ ਹੈਗਾ। ਠੀਕ ਹੈ, ਜਿਸ ਤਰ੍ਹਾਂ ਕਹਿੰਦੇ ਨੇ ਕਿ ਬੋਡੀ ਦਾ ਜਿਹੜਾ ਸਿਰ ਹੈਗਾ, ਇਹ Narot Jaimal Singh ਦਾ ਇਹ ਬੱਸ ਸਟੈਂਡ ਹੈਗਾ। ਔਰ ਜਦੋਂ ਅਸੀਂ ਇਹਦੇ ਹਾਲਾਤ ਦੇਖਿਆ ਤੇ ਇਹਦੇ ਬਦ ਤੋਂ ਬਦਤਰ ਹੈਗੇ ਆ। ਤੁਸੀਂ ਕੀ ਕਹੋਗੇ ਇਹਦੇ ਬਾਰੇ?
ਦੇਖੋ, ਅਜੇ ਤੱਕ ਜਦੋਂ ਦਾ ਬੱਸ ਸਟੈਂਡ ਬਣਿਆ, ਪੰਜਾਬ ਸਰਕਾਰ ਨੇ ਕਦੀ 1 ਰੁਪਈਆ ਨਹੀਂ ਖਰਚਿਆ ਇਸ ਬੱਸ ਸਟੈਂਡ।
1 ਰੁਪਏ ਨਾ ਖਰਚਿਆ।
ਲੱਖਾਂ ਰੁਪਈਏ ਦੀ ਇਹਨਾਂ ਨੇ ਇਨਕਮ ਕੀਤੀ ਹੈ।
ਅੱਛਾ।
ਇੱਥੋਂ ਤੱਕ ਕਿ ਇਹਦਾ ਬਿਜਲੀ ਦਾ ਬਿੱਲ ਵੀ ਸਰਕਾਰ ਨੇ ਅਜੇ ਤੱਕ ਨਹੀਂ ਦਿੱਤਾ ਇਹਦਾ, ਜਿਹਦਾ ਕਿ ਇਹਦਾ ਕਨੈਕਸ਼ਨ ਹੀ ਕੋਈ ਨਹੀਂ ਹੈ।
ਅੱਛਾ।
ਤੇ ਤੁਸੀਂ ਦੇਖ ਹੀ ਸਕਦੇ ਹੋ ਇਹਦੀ ਗਰਾਊਂਡ ਲੈਵਲ ਦੇਖ ਲਓ।
ਹਾਂ, ਦੇਖਦੇ ਬੜੇ। ਹਾਂਜੀ ਹਾਂਜੀ ਕਿਉਂਕਿ ਇਹ ਸਾਡਾ ਇਹ ਸਾਡਾ ਦੇਖੋ,
ਇਹਦੀ ਗਰਾਊਂਡ ਲੈਵਲ ਦੇਖ ਲਓ ਕਿ ਸਾਰੇ ਟੁੱਟਿਆ ਪਿਆ। ਸਿਰਫ ਲੋਕਾਂ ਨੂੰ ਅਸੀਂ ਪੈਸੇ ਦੇ ਦਿਓ, ਪੈਸੇ ਦੇ। ਅਸੀਂ ਕਿ ਬੰਦਾ ਜਦੋਂ ਅਸੀਂ ਠੇਕਾ ਲਿਆ, ਲੋਕੀ ਪੈਸੇ ਨਹੀਂ ਦਿੰਦੇ। ਉਹ ਕਹਿੰਦੇ ਕਿਸ ਚੀਜ਼ ਦੇ ਪੈਸੇ ਦਈਏ ਜਦੋਂ ਤੁਹਾਡਾ ਬੱਸ ਸਟੈਂਡ ਹੀ ਨਹੀਂ ਫੈਸਿਲਿਟੀ ਚਾਹੀਦੀ ਹੈ।
ਠੀਕ ਹੈ, ਠੀਕ ਹੈ। ਆਪ ਫੈਸਿਲਿਟੀਆਂ ਚਾਹੀਦੀਆਂ ਲੋਕਾਂ ਨੂੰ। ਜੀ ਜੀ ਜੀ
ਨਾ ਸਰਕਾਰ ਇਹਦੇ ਪੈਸਾ ਖਰਚਦੀ ਕੋਈ,
ਇੱਥੇ ਨਾ ਪਾਣੀ ਦੀ, ਨਾ ਟਾਇਲਟ ਦੀ, ਬਿਜਲੀ ਦੀ, ਕਿਸੇ ਵੀ ਫੈਸਿਲਿਟੀ।
ਨਾ ਪਾਣੀ, ਕਿਸੇ ਕਿਸੇ ਮੈਂ ਕੋਈ ਬੋਰ ਨਹੀਂ ਇਹਨਾਂ ਦਾ, ਕੋਈ ਗੱਲ ਨਹੀਂ, ਕੋਈ ਮੀਟਰ ਨਹੀਂ ਹੈ ਕੋਈ ਇਹਨਾਂ ਦੀ। ਫਲੈਸ਼ ਦੇਖੋ, ਬਾਥਰੂਮ ਦਾ ਕੋਈ ਕਿਸੇ ਕਿਸਮ ਦਾ ਕੋਈ ਵੀ ਇਹਨਾਂ ਕੋਲ ਪੰਜਾਬ ਸਰਕਾਰ ਦੇ ਜਿਹੜੇ ਸੰਮਤੀ ਦਾ ਇਹਨਾਂ ਕੋਈ ਕੰਮ ਹੀ ਨਹੀਂ ਕਰਾਇਆ। ਤੇ ਜਦੋਂ ਤੱਕ ਵੀ ਬੱਸ ਸਟੈਂਡ ਬਣੇ, 1 ਰੁਪਈਏ ਦੀ ਇੱਥੇ ਇਹਨਾਂ ਨੇ ਕੀਤੀ। ਇਹਨਾਂ ਦੇ ਬੱਸ ਸਟੈਂਡ ਅੱਗੇ ਦੁਕਾਨਾਂ ਬਣੀਆਂ, ਇਹਦਾ ਕਿਰਾਇਆ ਲੈਂਦੇ ਨੇ।
ਹਾਂ ਹਾਂ
2-2 ਲੱਖ ਰੁਪਇਆ ਸਾਡੇ ਕੋਲ ਲਿਆ ਨਗਦ।
ਅੱਛਾ,
2 ਲੱਖ ਰੁਪਏ ਦੇ ਕੇ ਅਸੀਂ 2-2 ਰੁਪਏ ਬੱਸ ਇੱਥੇ ਬੈਠੇ ਹਾਂ, ਲੋਕੀ ਨਹੀਂ ਦਿੰਦੇ ਪੈਸੇ।
ਠੀਕ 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 ਆ,
ਪੈਸੇ ਅਸੀਂ 2 ਲੱਖ ਰੁਪਇਆ ਮੁਹਾਇਆ ਇੱਥੇ ਆ ਕੇ।
ਠੀਕ ਠੀਕ ਹੈ।
ਇੱਥੋਂ ਦੀ ਇਨਕਮ ਜਿਹੜੀ 200-300 ਰੁਪਇਆ ਵੀ ਨਹੀਂ ਰੋਜ਼ ਦੀ ਹੈ।
ਸੋ ਇਹ ਦੇਖੋ, ਠੇਕੇਦਾਰ ਸਾਹਿਬ ਜਿਨ੍ਹਾਂ ਨੇ ਇਹ ਠੇਕਾ ਲਿਆ, ਉਹ ਵੀ ਇਸ ਵੇਲੇ ਨਾ ਆਪਣੇ ਹਾਲਾਤ ਜਿਹੜੇ ਬਿਆਨ ਕਰ ਰਿਹਾ ਕਿ ਜਿਸ ਤਰ੍ਹਾਂ ਦੇ ਬੱਸ ਸਟੈਂਡ ਦੇ ਹਾਲਾਤ ਹੈਗੇ ਇਸ ਲਈ ਬਦ ਤੋਂ ਬੱਤਰ ਹੈਗੇ। ਕਿਸੇ ਵੀ ਪ੍ਰਕਾਰ ਦੀ ਜਿਹੜੀ ਇੱਥੇ ਫੈਸਿਲਿਟੀ ਨਹੀਂ ਮਿਲ ਰਹੀ, ਨਾ ਪਾਣੀ ਦੀ ਫੈਸਿਲਿਟੀ, ਨਾ ਲਾਈਟ ਦੀ ਫੈਸਿਲਿਟੀ, ਨਾ ਟਾਇਲਟ ਦੀ ਫੈਸਿਲਿਟੀ ਹੈਗੀ। ਔਰ ਜੋ ਵੀ ਇੱਥੇ ਪੈਸੰਜਰ ਆਉਂਦੇ ਹੈਗੇ ਆ, ਚਾਹੇ ਉਹ ਬੱਸਾਂ ਵਾਲੇ ਹੈਗੇ ਆ, ਚਾਹੇ ਇਹ ਕਾਰਾਂ ਵਾਲੇ ਹੈਗੇ ਆ, ਉਹ ਮਤਲਬ ਕਿ ਕਤਰਾਉਂਦੇ ਆ, ਕਹਿੰਦੇ ਕਿਸ ਚੀਜ਼ ਦੀ ਜਿਹੜੀ ਤੁਹਾਡੀ ਜਿਹੜੀ ਪੈਸਾ ਜਿਹੜਾ ਉਹ ਦਈਏ ਪਰਚੀ ਦਾ।
ਤੁਸੀਂ ਦੇਖੋ ਤੇ ਪੱਖੇ ਦੇਖੋ ਸਾਰੇ।
ਆਹ ਦੇਖ ਲਿਆ ਮੈਂ, ਸਾਰੇ ਕਵਰ ਕਰ ਲਿਆ।
ਮੇਰੇ 5-7 ਸਾਲ ਤੋਂ ਲਗਾਤਾਰ ਹੀ ਇੱਥੇ ਲਾਈਟ ਨਹੀਂ ਆ ਰਹੀ।
ਜੀ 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 ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਇੱਥੇ?
ਮੰਗ ਕਰਦੇ ਹਾਂ ਕਿ ਇਹਦੀ ਫੈਸਿਲਿਟੀ ਉਹਨਾਂ ਨੂੰ, ਇਹਦੇ ਤੇ ਪੈਸੇ ਖਰਚੇ ਜਾਣ, ਬੱਸ ਸਟੈਂਡ ਬਣੇ, ਇਹਦੀ ਡਿਵੈਲਪਮੈਂਟ ਕੀਤੀ ਜਾਵੇ, ਲੋਕੀ ਵੀ ਪੈਸੇ ਦੇਣ ਤੇ ਠੇਕੇਦਾਰ ਵੀ ਵੱਧ ਚੜ੍ਹ ਕੇ ਬੋਲੀ ਦਾ ਹਿੱਸਾ ਦੇਣਗੇ।
ਦੇਖੋ, ਸਾਨੂੰ ਇਹ ਵੀਡੀਓ ਬਣਾਉਣ ਦਾ ਜਿਹੜਾ ਆ ਮਕਸਦ ਹੈਗਾ, ਕਿਸੇ ਦੇ ਖਿਲਾਫ ਕੋਈ ਕਾਰਵਾਈ ਕਰਨ ਦਾ ਨਹੀਂ ਹੈਗਾ, ਨਾ ਹੀ ਕਿਸੇ ਨੂੰ ਲੇ ਡਾਊਨ ਕਰਨਾ, ਨਾ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣਾ ਹੈਗਾ, ਕਿਉਂਕਿ ਇਹ ਸਾਡਾ ਜਿਹੜਾ ਮਦਰ ਟਾਊਨ ਹੈਗਾ। ਮੈਂ ਵੀ Narot Jaimal Singh ਦਾ ਰਹਿਣ ਵਾਲਾ ਔਰ ਲੰਬੇ ਸਮੇਂ ਤੋਂ, ਮਤਲਬ ਕਿ 10, 15, 20 ਸਾਲ ਤੋਂ ਅਸੀਂ ਦੇਖ ਰਹੇ ਹਾਂ ਕਿ ਬੱਸ ਸਟੈਂਡ ਦੇ ਵਿੱਚ ਜਿਹੜਾ ਕਿਸੇ ਵੀ ਪ੍ਰਕਾਰ ਦਾ ਸੁਧਾਰ ਜਿਹੜਾ ਉਹ ਨਹੀਂ ਆਇਆ। ਔਰ ਅਸਲ ਵਿੱਚ ਜਿਹੜਾ ਇਹ ਬੱਸ ਸਟੈਂਡ ਜਿਹੜਾ ਹੈਗਾ ਨਰੋਟ ਦਾ ਹੈੱਡ ਹੈਗਾ, ਯਾਨੀ ਕਿ ਮੂੰਹ ਮੱਥਾ ਜਿਹਨੂੰ ਕਹਿੰਦੇ ਆ ਉਹ ਹੈਗਾ। ਅਗਰ ਕਿਸੇ ਬਾਡੀ ਦਾ ਮੂੰਹ ਮੱਥਾ ਹੀ ਖਰਾਬ ਹੈਗਾ ਤੇ ਉਹ ਤੋਂ ਅੰਦਾਜ਼ਾ ਅਸੀਂ ਲਗਾ ਸਕਦੇ ਹਾਂ ਕਿ ਬਾਕੀ ਦਾ ਜਿਹੜਾ ਆ ਉਹ ਨਗਰ ਪੰਚਾਇਤ ਦੇ ਵਿੱਚ ਜੋ ਵੀ ਚੱਲ ਰਿਹਾ ਉਹ ਕਿਸ ਤਰ੍ਹਾਂ ਦਾ ਹੋਏਗਾ। ਜਿਸ ਤਰ੍ਹਾਂ ਅਸੀਂ ਚਾਵਲ ਦਾ ਇੱਕ ਦਾਣਾ ਜਿਹੜਾ ਉਹ ਦੇਖਦੇ ਹਾਂ, ਟੈਸਟ ਕਰਦੇ ਹਾਂ, ਅਗਰ ਉਹੀ ਕੱਚਾ ਨਿਕਲਦਾ ਜਾਂ ਮਾੜਾ ਨਿਕਲਦਾ ਤਾਂ ਸਾਰੇ ਦਾ ਸਾਰਾ ਖਾਣਾ ਜਿਹੜਾ ਉਸੇ ਤਰ੍ਹਾਂ ਦਾ ਹੁੰਦਾ ਹੈ। ਇਸੇ ਤਰ੍ਹਾਂ ਇਹ ਬੱਸ ਸਟੈਂਡ ਦਾ ਵੀ ਅਸੀਂ ਜਿਹੜਾ ਉਹ ਦੇਖਿਆ, ਹਾਲ ਜਿਹੜਾ ਉਹ ਦੇਖਿਆ।
ਬਾਦਲ ਸਰਕਾਰ ਦਾ ਬਣਿਆ, ਉਹਦੇ ਬਾਅਦ 1 ਰੁਪਈਆ ਨਹੀਂ ਖਰਚਿਆ ਨਾ।
ਹੁਣ ਤੁਹਾਡੇ ਨਾਲ ਕਿਸੇ ਡਰਾਈਵਰ ਦੀ ਵੀ ਗੱਲ ਕਰਵਾਉਂਦੇ ਆ। ਇਹ ਜਿਹੜੀਆਂ ਬਲਾਕ ਸੰਮਤੀ ਦੀਆਂ ਦੁਕਾਨਾਂ ਬਣੀਆਂ, ਇਹਨਾਂ ਦੀ ਬੈਕ ਸਾਈਡ ਹੈਗੀ ਆ, ਇਹਨਾਂ ਤੋਂ ਵੀ ਜਿਹੜਾ ਕਿਰਾਇਆ ਜਿਹੜਾ ਉਹ ਲਿਆ ਜਾਂਦਾ ਹੈ। ਲੇਕਿਨ ਇਹ ਜਿਹੜਾ ਕਿਰਾਇਆ ਵਸੂਲਿਆ ਜਾਂਦਾ ਹੈ ਉਹ ਕਿੱਥੇ ਖਰਚ ਕੀਤਾ ਜਾਂਦਾ ਹੈ, ਇਹਦਾ ਕੋਈ ਅਜੇ ਤੱਕ ਅਤਾ ਪਤਾ ਜਿਹੜਾ ਉਹ ਨਹੀਂ ਹੈਗਾ। ਇਹ ਤੁਸੀਂ ਗੰਦਗੀ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਗੰਦਗੀ ਇੱਥੇ ਫੈਲੀ ਹੋਈ ਹੈ।
ਇਹ ਬੱਸ ਹੈਗੀ ਹੈ ਵਿਕਾਸ। ਹਾਂਜੀ ਮਹਾਰਾਜ, ਇਹ ਕਿੰਨੀ ਪਰਚੀ ਤੁਹਾਡੀ ਕੱਟਦੀ ਹੈ ਇੱਥੇ?
60 ਰੁਪਏ, 60।
ਬੱਸ ਸਟੈਂਡ ਦੀ ਪਰਚੀ ਕਿੰਨੀ ਕੱਟਦੀ ਹੈ?
60 ਰੁਪਏ।
ਹਾਂਜੀ?
60।
60 ਇੱਕ ਫੇਰੇ ਦੀ ਜਾਂ
ਨਹੀਂ ਨਹੀਂ, ਤਿੰਨ ਤਿੰਨ ਫੇਰੇ।
ਤਿੰਨ ਫੇਰੇ ਦੀ 20 ਰੁਪਏ ਹੋ ਗਿਆ। ਤੇ ਇਹ ਤਾਂ ਤੁਹਾਨੂੰ ਫੈਸਿਲਿਟੀਆਂ ਮਿਲਦੀਆਂ ਪੂਰੀਆਂ?
ਕੋਈ ਫੈਸਿਲਿਟੀ ਨਹੀਂ।
ਇੱਥੇ ਹੈ ਕੁਛ? ਦੇਖੋ, ਬਾਥਰੂਮ ਨਹੀਂ ਹੈ, ਪਾਰਕਿੰਗ ਨਹੀਂ ਹੈ, ਕੁਛ ਵੀ ਨਹੀਂ ਹੈ, ਪਾਣੀ ਪੀਣ ਨੂੰ ਨਹੀਂ ਹੈ।
ਬਿਲਕੁਲ ਨਹੀਂ ਹੈ?
ਨਹੀਂ ਹੈ।
ਤੁਸੀਂ ਕੀ ਚਾਹੁੰਦੇ ਹੋ, ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇੱਥੇ ਬਾਥਰੂਮ ਸਾਫ਼ ਹੋਣ, ਬੈਠਣ ਨੂੰ ਜਗ੍ਹਾ ਹੋਣੀ ਚਾਹੀਦੀ ਹੈ, ਸਾਫ਼ ਸਫਾਈ ਰਹਿਣੀ ਚਾਹੀਦੀ ਹੈ।
ਠੀਕ ਹੈ।
ਇਹ ਹਾਲ ਹੈ ਰੋਡ ਅੱਡੇ ਦਾ ਜੀ।
ਠੀਕ, ਠੀਕ। ਇਹ ਦੇਖ ਸਕਦੇ ਹੋ, ਇਹ ਬੱਸ ਖੜੀ ਹੈਗੀ ਇੱਥੇ। ਕਿੰਨੀ ਪਰਚੀ ਕੱਟਦੇ ਹੋ?
ਹੈਂ?
ਪਰਚੀ?
ਪਰਚੀ?
ਬੱਸ ਸਟੈਂਡ ਦੀ।
ਬੱਸ ਸਟੈਂਡ ਦੀ 15 ਰੁਪਏ ਲੈਂਦੇ ਨੇ।
15 ਰੁਪਏ? ਉਹ ਕਹਿੰਦਾ 20 ਰੁਪਏ ਲੈਂਦੇ ਆ।
20 ਲੈਂਦੇ ਹੋਣੇ, ਮੈਨੂੰ ਤਾਂ ਪਤਾ ਨਹੀਂ।
ਬੱਸ ਦੀ ਮੈਂ ਪੁੱਛਿਆ ਠੇਕੇਦਾਰ ਨੂੰ, ਕਹਿੰਦੇ 20 ਲੈਂਦੇ ਆ।
20 ਲੈਂਦੇ ਹੋਣੇ।
ਤੇ ਤੁਹਾਨੂੰ ਇੱਥੇ ਕੋਈ ਸਹੂਲਤ ਮਿਲਦੀ ਹੈ?
ਕੋਈ ਸਹੂਲਤ ਨਹੀਂ ਹੈਗੀ ਜੀ।
ਕੋਈ ਨਹਾਉਣ ਧੋਣ ਦੀ, ਪਾਣੀ ਦੀ, ਬਾਥਰੂਮ?
ਕੱਖ ਨਹੀਂ, ਕੁਝ ਨਹੀਂ।
ਕੋਈ ਨਹੀਂ।
ਪਿਸ਼ਾਬ ਕਰਨ ਨੂੰ ਜਗ੍ਹਾ ਨਹੀਂ ਤੇ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਤੇ ਤੁਸੀਂ ਕੀ ਮੰਗ ਕਰਦੇ ਇੱਥੇ?
ਅਸੀਂ ਮੰਗ ਕਰਦੇ ਹਾਂ ਵੀ ਕੋਈ ਇੱਥੇ ਦੁਕਾਨਾਂ ਦੁਕੂਨਾਂ ਬਣਨ, ਅੱਡਾ ਪੱਕਾ ਹੋਵੇ ਸਾਡਾ।
ਆਹਾ।
ਹਾਂਜੀ, ਸਵਾਰੀਆਂ ਸਾਫ਼ ਸਾਫ਼ ਜਗ੍ਹਾ ਤੇ ਬਹਿਣ।
ਹਾਂ, ਹਾਂ, ਹਾਂ।
ਹਾਂਜੀ, ਪੱਖੇ ਪੁੱਖੇ ਲੱਗਣ।
ਹਾਂ।
ਭੁੱਕੀ ਭੱਕੀ ਮਿਲੇ ਅੰਦਰੋਂ।
ਲੈਟਰਿਨ ਬਾਥਰੂਮ ਬਿਲਕੁਲ ਨਹੀਂ ਹੈ।
ਸਰ, ਇੱਥੇ ਏਦਾਂ ਆ, ਅਸੀਂ ਬੱਸਾਂ ਵਾਲੇ ਇੱਥੇ ਬਹੁਤ ਤੰਗ ਆ।
ਹਾਂ, ਹਾਂ।
ਇੱਥੇ ਪਹਿਲੇ ਨੰਬਰ ਤੇ ਇੱਥੇ ਲੈਟਰਿਨ ਬਾਥਰੂਮ ਹੈ ਨਹੀਂ।
ਠੀਕ ਹੈ।
ਠੀਕ ਹੈ ਜੀ।
ਹਾਂ।
ਲੈਟਰਿਨ ਬਾਥਰੂਮ, ਇੱਥੇ ਪੀਣ ਵਾਲਾ ਪਾਣੀ ਹੈ ਨਹੀਂ।
ਹਾਂ।
ਹੁਣ ਪਠਾਨਕੋਟ ਦੇਖੋ ਜੀ, ਇੰਨੀ ਸਫਾਈ ਅੱਡੇ ਦੀ, ਉੱਥੇ ਸਭ ਕੁਛ ਹੈਗਾ, ਪੱਖੇ ਲੱਗੇ ਦੇ ਆ।
ਹਾਂਜੀ, ਹਾਂਜੀ।
ਅਸੀਂ ਇੱਥੇ ਅੱਡਾ ਪਰਚੀ ਦਿੰਦੇ ਆ, 15 ਰੁਪਏ ਫੇਰਾ ਜਾਂ 20 ਰੁਪਏ ਫੇਰਾ, ਜਿੰਨੀ ਵੀ ਆ ਦਿੰਦੇ ਆ।
ਠੀਕ ਹੈ।
ਕੋਈ ਪੱਖਾ ਨਹੀਂ, ਕੋਈ ਲੈਟਰਿਨ ਬਾਥਰੂਮ ਨਹੀਂ, ਕੋਈ ਪਾਣੀ ਨਹੀਂ, ਕੋਈ ਛਾਂ ਨਹੀਂ, ਕੋਈ ਕੁਛ ਨਹੀਂ ਇੱਥੇ।
ਹਾਂ, ਹਾਂ। ਠੀਕ ਹੈ।
ਅਸੀਂ ਇਹੋ ਮੰਗ ਕਰਦੇ ਆ ਵੀ ਪੀਣ ਵਾਲਾ ਪਾਣੀ ਹੋਏ ਤੇ ਸਵਾਰੀਆਂ ਦੀ ਜਗ੍ਹਾ ਵਧੀਆ, ਯਾਨੀ ਕਿ ਸਵਾਰੀਆਂ ਬਹਿ ਸਕਣ।
ਅੱਛਾ, ਇਹ ਜਿਹੜਾ ਪੈਸਾ ਜਾਂਦਾ ਹੈ ਪਰਚੀ ਦਾ, ਇਹ ਨਗਰ ਪੰਚਾਇਤ ਨੂੰ ਜਾਂਦਾ ਕਿ ਜਾਂ ਆਪਣੇ ਬੀਡੀਓ ਨੂੰ ਜਾਂਦਾ ਹੈ?
ਸਰ, ਇਹਦਾ ਨਹੀਂ ਪਤਾ।
ਇਹ ਠੇਕਾ ਲੈ ਕੇ ਚੁੱਕੋ ਨਾ ਕਰ।
ਬੀਡੀਓ
ਇਹਦਾ ਨਹੀਂ ਸਰ, ਇਹਦਾ ਨਹੀਂ ਪਤਾ। ਪਰ ਸਰ, ਚਲੋ ਪਾਣੀ ਪੀਣ ਲਈ ਹੋਣਾ ਚਾਹੀਦਾ, ਪਰ ਸਰ ਲੈਟਰਿਨ ਬਾਥਰੂਮ ਹੋਣਾ ਚਾਹੀਦਾ। ਕੱਲ੍ਹ ਨੂੰ ਡਰਾਈਵਰ ਕੰਡਕਟਰ ਨੂੰ ਮੰਨ ਲਓ ਕੋਈ ਲੈਟਰਿਨ ਬਾਥਰੂਮ, ਕਿੱਥੇ ਜਾ ਸਕਦਾ ਬੰਦਾ?
ਹਾਂ, ਨਹੀਂ, ਬਿਲਕੁਲ, ਬਿਲਕੁਲ। ਪੈਸੇਂਜਰ ਨੂੰ ਵੀ ਲੱਗ ਸਕਦਾ ਬਾਥਰੂਮ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਠੀਕ ਨਾ?
ਠੀਕ।
ਤੇ ਚਲੋ, ਤੁਹਾਡੀ ਅਸੀਂ ਗੱਲ ਜਿਹੜੀ ਆ ਬੀਡੀਓ ਸਾਹਿਬ ਨਾਲ ਵੀ ਕਰਾਂਗੇ ਗੱਲ ਅਸੀਂ। ਠੀਕ ਹੈ।
ਪਾਣੀ ਤੇ ਸਰ ਚਾਹੀਦਾ ਪੀਣ ਨੂੰ।
ਹਾਂ, ਹਾਂ।
ਪਾਣੀ ਨਹੀਂ ਹੈ ਇੱਥੇ।
ਬਿਲਕੁਲ। ਠੀਕ ਹੈ, ਠੀਕ ਹੈ, ਧੰਨਵਾਦ।
ਗਰਮੀ ਬਹੁਤ।